ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਆਏ ਹੋਏ ਆ ਜੀ ਇੱਕ ਸ਼ਾਪ ਹੈ ਇੱਥੇ ਡਿਜ਼ਾਈਨਰ ਹਨਾ, ਬਹੁਤ ਸੋਹਣੀ ਸ਼ਾਪ ਹੈ ਇਹ ਤੇ ਇੰਡੋ ਕਰਵਸ, ਠੀਕ ਹੈ, ਨੀਅਰ ਪੈਲੇਸ ਹੈ ਇੱਥੇ, GS estate, ਤੁਹਾਨੂੰ ਪਤਾ ਲੱਗ ਜਾਣਾ, ਉਸ ਤੋਂ ਸਾਹਮਣੇ ਆ। ਲੈਣ ਆਏ ਸੀਗੇ ਇੱਕ ਸੂਟ ਕਰਨਾ ਬੂਆ ਨੂੰ ਗਿਫਟ। ਇੱਕ ਤਾਂ ਮਦਰਸ ਡੇ ਆ ਰਿਹਾ, ਵੈਸੇ ਵੀ ਕਰਨਾ ਸੀ, ਅਸੀਂ ਕਿਹਾ ਚਲੋ ਬਹਾਨਾ ਬਣ ਜੂ ਇਸ ਕਰਕੇ, ਠੀਕ ਹੈ। ਸੋ ਹੁਣ ਮੈਂ ਦੇਖੋ ਸਾਰੀ ਦੁਕਾਨ, ਕਹਿੰਦੇ ਪਹਿਲਾਂ ਤਾਂ ਜੀ welcome ਕਰਦੇ ਆ ਜੀ ਇਹ ਸਾਡਾ welcome to Indo Curves rise, no discount, stitching ਵੀ ਤੁਸੀਂ ਕਹਿੰਦੇ ਕਰਾ ਸਕਦੇ ਆ। ਬਹੁਤ ਸੋਹਣੇ ਸੋਹਣੇ ਸੂਟ। ਪਹਿਲੀ ਗੱਲ ਤਾਂ ਆਏ ਆ ਜੀ, ਦੇਖੋ ਇੱਥੇ ਦਾ ਜਿੰਨਾ ਵੀ ਮਾਹੌਲ ਆ ਬਹੁਤ ਸੋਹਣਾ।
ਜੀ।
ਕਿਹੜਾ ਸੂਟ ਆ ਇਹ? ਕਿਹੜਾ ਸੂਟ ਆ ਇਹ?
ਪਾਕਿਸਤਾਨੀ। ਇਹ 2000।
ਠੀਕ ਹੈ, 2000 ਦੀ ਰੇਂਜ 'ਤੇ।
ਆਹ ਦਿਖਾਓ, ਮੈਨੂੰ ਆਹ ਕਲਰ ਜ਼ਿਆਦਾ ਸੋਹਣਾ ਲੱਗਿਆ।
ਇਹ ਵੀ ਸੋਹਣਾ।
ਫੈਬਰਿਕ ਕਿਹੜਾ?
ਜੋਰਜੱਟ।
ਜਾਰਜਟ ਆ।
ਜਾਰਜੱਟ ਦਾ।
ਇਹ ਕੀ ਚੀਜ਼ ਹੈ?
ਆ ਜ਼ਿਆਦਾ ਹੀ ਆ ਭਾਰੀ ਜਿਹਾ ਇਹ।
ਇਹ ਨਹੀਂ, ਜਾਰਜਟ ਚ ਦਿਖਾ ਦਿਓ।
ਜੋਰਜੱਟ ਹੀ ਨਹੀਂ।
ਉਹ ਵਾਈਟ ਵੀ ਤਾਂ ਪਾ ਸਕਦੇ ਆ। ਆ ਦਿਖਾਇਓ ਭਾਜੀ ਮਾੜਾ ਜਿਹਾ।
ਹਾਂ,
ਬੋਈ ਆ ਨਹੀਂ ਪਾ ਸਕਦੇ
ਨਹੀਂ, ਇਹ ਥੋੜੀ ਕਾਟਨ ਚ ਫਿਰ ਬਣੇ ਬਣਾਏ ਨਹੀਂ ਹੋਣੇ ਵਧੀਆ।
ਕਾਟਨ ਚ।
ਮੈਨੂੰ ਤਾਂ ਇਹੀ ਸੋਹਣਾ ਲੱਗਿਆ ਲੈ ਕੇ ਜਾਣਾ।
ਇਹੀ ਲੈਣ ਦਾ ਫਾਇਦਾ। ਸੂਟ ਤਾਂ ਜੀ ਦੇਖੋ ਸਾਰੇ ਹੀ ਸੋਹਣੇ ਆ, ਜਿਹੜੇ ਮਰਜ਼ੀ ਲੈ ਲਓ, ਸਾਰੇ ਆਪਣੇ ਹੀ ਆਪਣੇ ਆ। ਕਿਉਂ ਵੀ ਵੀਰੇ, ਠੀਕ ਨਹੀਂ ਗੱਲ?
ਜੀ।
<laughs> ਠੀਕ ਆ। ਬਹੁਤ ਸੋਹਣੇ ਸੋਹਣੇ ਸੂਟ ਆ, ਸੋਬਰ ਜਿਹੇ ਕਲਰ ਪਏ ਆ ਇੱਥੇ, ਮਿੱਠਾ ਮਿੱਠੇ ਜੀ ਇਹਨਾਂ ਪਰ ਕਢਾਈ ਕੱਢੀ ਹੋਈ ਹੈ, ਇਸੇ ਕਰਕੇ ਇਹ ਜ਼ਿਆਦਾ ਸੂਟ ਉੱਠਦੇ ਆ। ਆ ਦੇਖੋ ਆਹ ਕਲਰ ਕਿੰਨਾ ਪਿਆਰਾ, ਹਲੇ ਦੇਖੋ ਮੈਂ ਮੂਹਰੇ ਤੇ ਦੇਖਿਆ ਨਹੀਂ, ਪਰ ਮੈਂ ਕਹਿੰਦੀ ਵਾਹ।
ਦੇਖੋ
ਇਹ ਲਾਈਟ ਨਹੀਂ ਹੈ, ਇਹ ਕਾਟਨ ਚ ਮੰਗਦੇ ਆ ਇਹ।
ਕਲਰ ਚੇਂਜ ਹੈ इसमें और क्या
ਹਾਂ, ਆ ਗਾਊਨ ਹੈ,
ਜੀ, ਇੱਥੇ ਹੀ ਬਣਾਇਆ ਹੋਇਆ ਆਪਾਂ ਨੇ।
ਕਿੰਨਾ ਸੋਹਣਾ ਹੈ। ਇੱਥੇ ਬਣਾਇਆ ਵਾ ਇਹ।
ਆਹ ਦਿਖਾ ਵੀ ਪੜਿਓ ਮਾੜਾ ਜਿਹਾ। ਹੁਣ ਦਿਖਦਾ।
ਹੂੰ ਹੂੰ ਦਿਖਾਓ ਜੀ ਦਿਖਾਓ, ਬਹੁਤ ਸੋਹਣੇ ਸੋਹਣੇ ਸੂਟ ਇੱਥੇ ਹੈਗੇ ਆ ਅਵੇਲੇਬਲ, ਠੀਕ ਹੈ।
ਇਹ ਲਾਈਟ ਪਰਪਲ ਆ, ਹਲਕਾ।
ਇੱਕ ਅੱਧਾ ਹੋ ਸਕਿਆ ਤਾਂ ਜ਼ਰੂਰ ਕਰਾਂਗੇ ਆਪਾਂ ਵੀ ਟਰਾਈ, ਅਸੀਂ ਕਿਉਂ ਕਿਸੇ ਨਾਲੋਂ ਪਿੱਛੇ ਰਹਿਣਾ, ਠੀਕ ਹੈ।
ਆ ਦੇਖੋ ਬਾਹਾਂ ਇਹਦੇ ਨਾਲ ਪਜਾਮਾ।
ਆਹ ਦੇਖੋ ਕਿੰਨਾ ਸੋਹਣਾ ਜ਼ਿਆਦਾ ਲੱਗ ਰਿਹਾ ਜੀ ਆਪਣਾ ਗਾਊਨ, ਠੀਕ ਹੈ।
ਫੋਟੋ ਭੇਜਦੀ ਆ।
ਵਾਹ, ਸੋ ਨਾਈਸ, ਪਿੱਛੇ ਆਉਂਦੀ ਆਵਾਜ਼, ਲੱਗਦਾ ਸਟਿਚਿੰਗ ਹੋ ਰਹੀ ਹੈ ਨਾਲ ਦੀ ਨਾਲ। ਠੀਕ ਹੈ, ਬਹੁਤ ਸੋਹਣੇ ਸੂਟ ਪਏ ਆ ਜੀ ਇੱਥੇ। ਹਾਂ ਦੇਖੋ, ਬੜੇ ਮਿੱਠੇ ਮਿੱਠੇ ਜਿਹੇ, ਕੋਈ ਜ਼ਿਆਦਾ ਭੜਕੀਲੇ ਨਹੀਂ, ਕਹਿਣ ਦਾ ਭਾਵ ਐਦਾਂ ਦੇ ਆ ਗੱਲਾਂ। ਠੀਕ ਹੈ, ਆਹ ਜਿਹੜੀ ਮੈਂ ਸ਼ੁਭਰੀਤ ਨੂੰ ਫਰਾਕ ਲੈ ਕੇ ਆਈ ਸੀਗੀ, ਉਹ ਵਾਲੀ ਕਢਾਈ ਦਾ ਸੂਟ ਆ, ਬਹੁਤ ਸੋਹਣਾ ਸੂਟ ਹੈ।
ਅਸੀਂ ਨਾ ਦੇਣਾ ਮੈਂ ਆਪਣੀ ਮੰਮੀ ਨੂੰ ਬਰਥਡੇ,
ਠੀਕ ਹੈ,
ਉਹਦੇ ਕਰਕੇ ਮੈਂ ਥੋੜੀ ਜਿਹੀ ਕਨਫਿਊਜ਼ ਹਾਂ।
ਆ ਲੈ ਲਓ ਜੀ,
ਸੂਟ ਆ ਵੀ ਸੋਹਣਾ।
ਉਹ ਜ਼ਿਆਦਾ ਲਾਈਕ ਦੱਸਣਗੇ, ਮੈਂ ਫੋਟੋਆਂ ਸੈਂਡ ਕਰਦੀ ਉਹਨਾਂ ਨੂੰ ਪਹਿਲਾਂ,
ਉਹਨਾਂ ਨੇ ਕਲਰ ਨਹੀਂ ਕਿਹਾ ਕੁਛ? ਹਾਂ, ਇਹਦੇ ਵੀ ਭੇਜੋ, ਇਹਦੇ ਵੀ ਭੇਜੋ, ਬਹੁਤ ਸੋਹਣਾ ਸੂਟ ਆ।
ਹਨਾ। ਮੇਰੀ ਇੱਛਾ ਸੀ ਮੈਂ ਉਹਨੂੰ ਦੇਣਾ ਬਰਥਡੇ ਤੇ।
ਨਾਲ ਦੀ ਨਾਲ ਜੀ ਸਾਡਾ ਹੋ ਰਿਹਾ ਫੋਟੋ ਸ਼ੂਟ। ਉਹ ਵਿਚਾਰਾ ਵੀਰਾ ਦੇਖੀ ਐ ਲੈ ਕੇ ਫੜਾ ਕੇ ਖੜਾ ਵਾ, ਦੇਖੀ ਵੀਰੇ ਦੇ ਮੂੰਹ ਨੂੰ ਦੇਖ ਕੇ ਹੋਰ ਹੀ ਤਰ੍ਹਾਂ ਹੁੰਦਾ ਵੀ ਦੱਸ ਵਿਚਾਰਾ।
ਫਿਰ ਉਹ ਫੋਟੋ ਸ਼ੂਟ ਤੇ
ਇੰਨੀ ਗਰਮੀ, ਨਹੀਂ ਗਰਮੀ ਤਾਂ ਹੈ ਨਹੀਂ ਉਰੇ, ਮੌਸਮ ਤਾਂ ਵਧੀਆ ਅੰਦਰਲਾ ਜਿਹੜਾ ਇਹਨਾਂ ਨੇ ਬਣਾਇਆ ਹੋਇਆ। ਭਾਈ ਜੀ, ਜੇ ਤੁਹਾਨੂੰ ਗਰਮੀ ਗੁਰਮੀ ਲੱਗਦੀ ਆ ਅੰਦਰ ਤਾਂ ਜ਼ਰੂਰ ਇੱਕ ਵਾਰੀ ਇੱਥੇ ਆ ਕੇ ਵਿਜ਼ਿਟ ਕਰਿਓ। ਠੰਡਾ ਪਾਣੀ, ਚਾਹ ਪਾਣੀ ਸਾਰਾ ਕੁਝ ਪੁੱਛਣਗੇ ਇਹ। ਠੀਕ ਹੈ, ਸਾਨੂੰ ਵੀ ਪੁੱਛਿਆ ਏ ਤਾਂ ਇਹੋ ਜੀ ਕੋਈ ਗੱਲ ਨਹੀਂ, ਤਾਂ ਹੀ ਤਾਂ ਮੈਂ ਕਹਿੰਦੀ ਆ ਵੀਰੇ ਨੂੰ ਵੀ ਸਾਨੂੰ ਵੀ ਪੁੱਛਿਆ ਏ।
ਨਹੀਂ ਪੁੱਛਿਆ
ਸੋ ਬਹੁਤ ਸੋਹਣੇ ਸੂਟ ਇੱਥੇ ਪਏ ਆ, ਦੇਖੋ ਐਨ ਬਰੀਕੀ ਕੰਮ ਆ।
ਫਿਟਿੰਗ ਕਰਵਾ ਲਿਓ।
ਗੱਲ ਤਾਂ ਉਹ ਬਰੀਕੀ ਕੰਮ, ਬੇਸ਼ੱਕ ਐਂ ਕਰਿਓ ਨਾ, ਭਾਬੀ ਨੇ ਕਰ ਦੇਣੀ।
ਉਹ ਕਾਟਨ ਦਾ ਉਹ ਜਿਹੀ ਚੀਜ਼ ਨਹੀਂ ਮਿਲਣੀ ਫਿਰ, ਮੈਂ ਇਹਨਾਂ ਨੂੰ ਦੇਖ ਲੈਂਦੀ ਆ ਜਾਂ ਤਾਂ।
ਹਾਂ,
अलग चीज ले लो।
ਆ ਕਿਹੜਾ ਕੱਪੜਾ?
ਆ ਵੀ ਕਿੰਨੇ ਸੋਹਣੀ ਚੀਜ਼ ਆ ਲੈ, ਕਿਆ ਬਾਤ ਹੈ ਜੀ।
मछली जाम है,
ਮਸਲੀਨ ਹੈ, ਜਾਮ ਹੈ,
ਮਿੱਠਾ ਜਿਹਾ ਰੰਗ ਆ,
है, ग्लेस है,
ਜਾਮ ਕਾਟਨ ਹੈ, ਗਲੇਸ ਕਾਟਨ ਹੈ।
ਵਾਈਟ ਜੇ ਕਲਰ ਦੇ ਉੱਪਰ ਬਰੀਕ ਜੀ ਜਿਹੜੀ ਆ ਕਢਾਈ ਕੱਢੀ ਹੋਈ ਆ।
ਹੈਲੋ, ਮਸਲੀਨ ਕਾਟਨ, ਜਾਮ ਕਾਟਨ
ਬਹੁਤ ਸੋਹਣੇ ਸੂਟ। ਠੀਕ ਆ, ਤੁਸੀਂ ਪਸੰਦ ਕਰੋ, ਲਵਾਂਗੇ ਫਿਰ ਆਪਾਂ।
ਉਹ ਚ ਦੇਖ ਲਓ ਫਿਰ।
ਐ ਥੋੜੀ ਦੱਬਦੇ ਆ, ਜਿਹੜੀਆਂ ਮੇਰੀਆਂ ਭੂਆ ਚਾਚੀਆਂ ਤਾਈਆਂ ਸਾਰੀਆਂ ਦੇਖਦੀਆਂ, ਮੈਨੂੰ ਪਤਾ ਨਹੀਂ ਉਹਨਾਂ ਦਾ। ਉਹਨਾਂ ਨੇ ਕਹਿਣਾ ਚੱਲ ਜੈਸਮੀਨ ਨੇ ਦਿਖਾਇਆ ਸੀ, ਉਹਨਾਂ ਨੇ ਕਹਿਣਾ ਬੱਲੇ ਤੁਹਾਡੇ ਵਾਹ ਆ।
ਨਹੀਂ, ਮੈਂ ਨਾ ਨਹੀਂ ਕਰਦਾ, ਥੋੜਾ ਮੋਟਾ ਪਾ ਹੀ ਲੈਂਦੇ ਆ, ਫੈਂਸੀ ਜਿਹੇ ਕਲਰ ਦਊਂਗੀ।
ਦੇਖੋ ਗੱਲ ਤਾਂ ਆਏ ਅਸਲ 'ਚ ਬਹੁਤ ਸੋਹਣੇ ਸੂਟ। ਹਲੇ ਆਪਾਂ ਇੱਧਰ ਤਾਂ ਗਏ ਹੋ ਨਹੀਂ
ਉਹ ਤੇ
ये रेडीमेड है,
ਗਰਮੀਆਂ ਦੇ ਸਪੈਸ਼ਲ।
ਨਹੀਂ
ਹਾਂ ਅੱਛਾ ਠੀਕ ਹੈ, ਵੀਰਾਂ ਨੂੰ ਆਇਆ ਵਿਚਾਰੇ ਇਹਨੂੰ ਤਰਸ ਆਇਆ ਵੀ
थ्री पीसेज हैं जी।
ਮੈਡਮ, ਉੱਥੇ ਸਾਰੀ ਕਰ
ਇਕੱਲੀ ਉਹ ਬੋਲਦੀ ਫਿਰਦੀ ਆ, ਮੈਂ ਬੜੇ ਜਿਹਾ ਵਿੱਚ ਨੂੰ ਸਾਥ ਦੇਵਾਂ। Thank you, thank you ਵੀਰੇ। ਆਪਣੇ ਚ ਜਿਹੜਾ ਗਾਊਨ ਆ ਉਹੀ ਹੈ ਕਿ ਹੋਰ ਵੀ ਹੈਗਾ ਕੋਈ?
ਉਹ ਰਹਿਣ ਦਿੰਦੀ ਆ, ਮੈਂ ਜਾਮ ਕਾਟਨ ਚ ਦੇਖ ਲੈਂਦੀ ਆ ਕਲਰ।
नहीं, वो तो उधर ही है बस।
ਬਸ ਇੱਕੇ ਪੀਸ ਆ ਹਲੇ,
वो
ਮੈਂ ਪਹਿਲਾਂ ਜਦੋਂ
ਹੋਰ ਬਣਾ
नहीं, आप अपनी मर्जी का गाना थे स्टिच करा सकते हैं
ਫੋਟੋਆਂ ਮੈਂ ਦਿਖਾਉਂਗੀ, ਮੈਂ ਆਪਣੀ ਪਸੰਦ ਦਾ ਸੂਟ ਤੇ ਦੇਣਾ ਚਾਹੀਦਾ।
ਸਟਿਚ ਕਰਵਾ ਸਕਦੇ ਹੋ।
जी।
ਠੀਕ ਹੈ,
ये उधर सैंपल लग रहे हैं, वो सभी इधर ही बने हुए हैं।
ਹਾਂ ਠੀਕ ਹੈ। ਜੇ ਮੇਰੇ ਵਰਗੀ ਕੋਈ ਕੁਛ ਟਰਾਈ ਕਰਨਾ ਚਾਹੁੰਦੀ ਹੋਵੇ ਤਾਂ ਕਰ ਸਕਦੀ ਆ, ਨੋ ਇਸ਼ੂ।
ਵਾਈਟ ਕਿਹੜਾ ਦੇਣਾ? ਜਿਹੜਾ ਵਾਈਟ ਤੇ ਤੇ
नो।
ਠੀਕ ਹੈ, thank you. ਆ ਵੀ ਕਿੰਨਾ ਸੋਹਣਾ ਸੂਟ ਆ ਦੇਖੋ, ਵਾਹ। ਕਿਉਂਕਿ ਹੁਣ ਤੁਹਾਨੂੰ ਪਤਾ ਗਰਮੀ ਹੈ ਇੱਧਰ, ਤਾਂ ਫਿਰ ਲਾਈਟ ਲਾਈਟ ਜੇ ਕਲਰ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਮਿੱਠੇ ਮਿੱਠੇ ਜੇ ਰੰਗ।
ਚੁੰਨੀਆਂ ਵੀ ਨਾਲੇ ਕਲਰ ਸੂਟ ਤੇ ਵੀ ਕਢਾਈ ਆ,
ਵਾਓ, ਠੀਕ ਹੈ।
ਫੋਟੋ ਭੇਜਣੀ ਹੈ ਕੱਪੜਾ ਜਿਹਾ।
ਆ ਦੇਖੋ, ਮੈਂ ਤੁਹਾਨੂੰ ਇੱਕ ਮਿੰਟ ਖੋਲ ਕੇ ਦਿਖਾਨੀ ਆ।
ਸ਼ਰਟ ਸਿਲਕ ਵਾਲੀ ਹੈ, ਬਾਟਮ।
ਸੋ ਬਹੁਤ ਸੋਹਣੇ ਸੋਹਣੇ ਜਿਹੜੇ ਮਿੱਠੇ ਮਿੱਠੇ ਜਿਹੇ ਰੰਗ, ਨਾ ਜ਼ਿਆਦਾ ਕਢਾਈ ਜ਼ਿਆਦਾ ਹੈ ਨਾ ਹੀ ਘੱਟ ਆ। ਬਹੁਤ ਸੋਹਣੇ ਸੂਟ ਹੈ ਜੀ। ਸੋ ਤੁਸੀਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਇਓ, ਦੇਖਿਓ। ਆਹ ਵੀ ਸੂਟ ਬਹੁਤ ਸੋਹਣਾ ਪਾਇਆ ਵਾ, ਦੇਖ ਲਓ ਜੀ, ਲੈ ਕਿਆ ਬਾਤ ਆ, ਮਿੱਠਾ ਜਿਹਾ ਰੰਗ ਹੈ।
ਦੁਪੱਟਾ ਪਲੇਨ ਹੈ।
ਹਾਂ, ਬਹੁਤ ਸੋਹਣਾ ਹੈ ਜੀ।
ਮਸਲੀਨ ਦੇ ਵਿੱਚ ਸੂਟ ਹੈ। ਪ੍ਰਿੰਟ ਬਹੁਤ ਪਿਆਰਾ, ਤੁਸੀਂ ਕਵਰ ਕਰ ਲੈਣਾ।
ਮੈਨੂੰ ਇੱਕ ਗੱਲ ਦੱਸਿਓ, ਜਿਹੜਾ ਉੱਥੇ ਗਾਊਨ ਪਿਆ ਉਹ ਮੇਰੇ ਆ ਸਕਦਾ? ਮੇਰਾ ਬੜਾ ਜੀ ਕਰਦਾ।
ਹਾਂਜੀ, ਉਹ ਤਾਂ ਅਸੀਂ ਮਤਲਬ ਇਹਦੇ ਥੱਲੇ ਅਸੀਂ ਕੈਨ ਨਹੀਂ ਲਗਾਈ ਹੋਈ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਕਰਵਾ ਸਕਦੇ ਹੋ।
ਮਾੜਾ ਜਿਹਾ ਮੈਂ ਟਰਾਈ ਕਰਕੇ ਦੇਖ ਸਕਦੀ ਹਾਂ ਉਹਨੂੰ?
ਹਾਂਜੀ ਹਾਂਜੀ,
ਮੇਰਾ ਬੜਾ ਜੀ ਕਰਦਾ ਉਹਨੂੰ ਪਾਉਣ ਦਾ, ਦਿਓ।
ਅਸੀਂ ਕਸਟਮਾਈਜ਼ ਕੀਤਾ ਹੋਇਆ।
ਹਾਂ, ਵੀ ਐਵੇਂ ਦਾ ਤੁਸੀਂ ਬਣਾ ਸਕਦੇ ਹੋ।
ਹਾਂਜੀ, ਤੁਸੀਂ ਆਪਣੇ ਸਾਈਜ਼ ਨੂੰ ਜਿੱਦਾਂ ਮਰਜ਼ੀ ਬਣਵਾ ਲਓ।
ਠੀਕ ਆ, ਲਓ ਜੀ, ਪਹਿਲਾਂ ਮੈਂ ਇਹਨੂੰ ਪਾਉਣੀ ਆ, ਫਿਰ ਤੁਹਾਨੂੰ ਮਿਲਦੀ ਆ। ਸੋ ਦੇਖੋ, ਮੈਨੂੰ ਤਾਂ ਬਹੁਤ ਜ਼ਿਆਦਾ ਬਹੁਤ ਹੀ ਪਿਆਰਾ ਲੱਗਿਆ ਇਹ ਸੂਟ, ਜਿੱਦਾਂ ਦਾ ਵੀ ਕਹਿ ਦੋ। ਸਪੈਸ਼ਲ ਮੈਂ ਟਰਾਈ ਕੀਤਾ, ਠੀਕ ਹੈ, ਥੋੜਾ ਜਿਹਾ ਇੱਥੇ ਤੋਂ ਟਾਈਟ ਸੀ। ਦੀਦੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਦੋਂ ਵੀ ਲੈਣਾ, ਚਾਹੇ ਹੁਣ ਲੈਣਾ, ਜਦੋਂ ਵੀ ਲੈਣਾ, ਥੋੜੇ ਟਾਈਮ ਤੱਕ ਜਾਂ ਹੁਣੀ ਤੁਹਾਨੂੰ ਤੁਹਾਡੇ ਫਿੱਟ ਦਾ ਕਰਵਾ ਕੇ ਦਵਾਂਗੇ। ਸੋ ਦੱਸਿਓ ਜ਼ਰੂਰ ਕਿੱਦਾਂ ਦਾ ਲੱਗਿਆ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਇਹ। ਕਲਰ ਵੀ ਮੇਰੇ ਲਈ ਬਣਿਆ, ਦੇਖ ਲਓ ਹਨਾ, ਜਿੱਦਾਂ ਉਹ ਚੀਜ਼ ਆ ਵੀ ਕਲਰ ਵੀ ਮੇਰੇ ਲਈ ਬਣਾਇਆ ਗਿਆ ਸਪੈਸ਼ਲ।
ਹਾਂਜੀ,
ਹਾਂ
ਇਹ ਵੀ ਸਾਰੇ ਅਸੀਂ ਕਸਟਮਾਈਜ਼ ਕੀਤੇ, ਤੁਸੀਂ ਇਹ ਵੀ ਟਰਾਈ ਕਰਕੇ ਦੇਖ ਲਿਓ। ਇੱਕ ਆਹ ਪੀਸ ਹੈਗਾ, ਇਹ ਵੀ ਟਰਾਈ ਕਰ ਲਿਓ, ਤੁਹਾਨੂੰ ਡਾਊਨ ਵਾਲਾ ਟਰਾਈ।
ਹਾਂ, ਵਾਈਟ ਜਾਂ ਮੈਨੂੰ ਜ਼ਰੂਰ ਦਿਓ, ਕਿਉਂਕਿ ਮੈਨੂੰ ਵਾਈਟ ਜ਼ਿਆਦਾ ਕਲਰ ਪਸੰਦ ਹੈ, ਤਾਂ ਇਸ ਕਰਕੇ। ਚਲੋ ਠੀਕ ਹੈ, ਹੁਣ ਮੈਂ ਵਾਈਟ ਵੀ ਪਾ ਕੇ ਦਿਖਾਣੀ ਆ ਜੇ ਮੇਰੇ ਫਿੱਟ ਆਂਦਾ। ਠੀਕ ਹੈ, ਥੋੜੇ ਟਾਈਮ ਤੱਕ ਮਿਲਦੇ ਆ। ਹੁਣ ਮੈਂ ਟਰਾਈ ਕੀਤਾ ਜੀ ਵਾਈਟ, ਠੀਕ ਹੈ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਜਿੱਦਾਂ ਵੀ ਹੈ, ਇਹ ਗਾਊਨ ਦਾ ਰੂਪ ਹੈ। ਹਲੇ ਜਦ ਆਪਾਂ ਤਿਆਰ ਸ਼ਿਆਰ ਹੋਵਾਂਗੇ ਫੇਰ ਗੱਲ ਕੁਝ ਹੋਰ ਬਣੂਗੀ। ਬਹੁਤ ਸੋਹਣਾ ਬਾਰਡਰ ਹੈ, ਸਭ ਕੁਝ ਗੁੱਡ ਹੈ।
ਡਿਜ਼ਾਈਨ ਠੀਕ ਆ, ਕਲਰ ਸਾਰੇ ਲਾਈਟ ਲਾਈਟ ਆ ਬਹੁਤ ਵਿੱਚ।
ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਆਪਾਂ। ਠੀਕ ਹੈ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਤੇ ਦੱਸਿਓ ਮੈਨੂੰ ਜ਼ਰੂਰ ਜਿਹੜੀਆਂ ਮੈਂ ਡਰੈਸਸ ਟਰਾਈ ਕੀਤੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਸੋਹਣੀਆਂ ਲੱਗੀਆਂ।
ਟੋਪੀ ਕਲਰ ਗ੍ਰੇ ਹੈ ਵੀ।
ਠੀਕ ਹੈ ਜੀ, ਫਿਰ ਕਰ ਤਾਂ ਲਿੱਤਾ ਜੀ ਅਸੀਂ ਆਹ ਸੂਟ ਪਸੰਦ। ਹੁਣ ਇਹ ਗੱਲ ਹੈਗੀ ਉਹਨਾਂ ਦੇ ਪਰ ਆਉਣ ਦੀ। ਚਲੋ ਇਹਨਾਂ ਨੇ ਇਹ ਗੱਲ ਕਹਿਤਾ ਵੀ ਇਹਦੇ ਨਾਲੋਂ ਵੀ ਛੋਟਾ ਸਾਈਜ਼ ਪਿਆ, ਤੁਸੀਂ ਉਹ ਲੈ ਜਾਓ, ਵੀ ਉਹਦੀ ਇੰਨੀ ਜ਼ਿਆਦਾ ਲੋੜ ਨਹੀਂ ਪੈਣੀ ਫਿਟਿੰਗ ਕਰਾਉਣ ਦੀ।
ਇਹਦਾ ਪਰ ਵਾਈਟ ਵਾਈਟ ਜਿਹਾ ਦੁਪੱਟਾ ਨਾ।
ਨਹੀਂ ਚੱਲ ਬਣਾ ਇਹ।
ਨਹੀਂ,
ਹੇ ਵਾਹਿਗੁਰੂ, ਅੱਜ ਸੂਟ ਪਸੰਦ ਆਜੂ ਮਾਸੀ।
ਮੈਨੂੰ ਇਹ ਸੋਹਣਾ ਲੱਗਿਆ ਲੱਗਦਾ।
ਅੱਛਾ, ਚਿੱਟੀ ਚੁੰਨੀ ਕਰਕੇ। ਇੱਕ ਆ ਵੀ ਸੂਟ ਇਹਨਾਂ ਨੇ ਦਿੱਤਾ ਮੈਨੂੰ ਟਰਾਈ ਕਰਨ ਨੂੰ, ਦੱਸਿਓ ਭਾਈ ਸੋਹਣਾ ਹੈ। ਠੀਕ ਹੈ, ਨਹੀਂ ਜੀ ਨਹੀਂ, ਮਜ਼ਾਕ ਕਰਦੀ ਹਾਂ, ਇਹ ਤਾਂ ਮੇਰਾ ਆਪਣਾ ਸੂਟ ਆ। ਠੀਕ ਹੈ, ਸੋ ਡਰੈਸਿਸ ਟਰਾਈ ਕਰੀਆਂ ਸੀਗੀਆਂ, ਬਹੁਤ ਵਧੀਆ ਲੱਗੀਆਂ। ਗਰਮੀ ਵੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੀ। ਠੀਕ ਹੈ, ਸੋ ਥੋੜੇ ਟਾਈਮ ਤੱਕ ਮਿਲਦੇ ਆ, ਦੇਖਦੇ ਆ ਕੁਝ ਬਣਦਾ ਜਾਂ ਇੱਦਾਂ ਹੀ ਜਾਣਾ ਪੈਂਦਾ। ਵੈਸੇ ਤਾਂ ਲੈ ਕੇ ਤਾਂ ਜਾਣਾ ਹੀ ਹੈ ਇੱਕ ਸੂਟ। ਥੋੜੇ ਟਾਈਮ ਤੱਕ ਮਿਲਦੇ ਆ। ਪਹੁੰਚ ਗਏ ਜੀ ਘਰ। ਮਾਸੀ ਕਹਿੰਦੀ ਉੱਥੇ
ਬਹੁਤ ਔਖਾ ਪਸੰਦ ਆਇਆ।
ਹੂੰ।
ਠੀਕ ਹੈ, ਹੁਣ ਜੇ ਕੁੜੀ ਨੂੰ ਪਸੰਦ ਆ ਗਿਆ ਤਾਂ ਠੀਕ ਹੈ, ਮੈਂ ਚੇਂਜ ਕਰਨ ਬਾਰੇ ਕਿਹਾ ਹੀ ਨਹੀਂ।
ਠੀਕ ਹੈ ਫਿਰ।
ਅੱਬਲਾ ਤਾਂ ਉਹਦੇ ਪਸੰਦ ਆ ਜਾਣਾ, ਜੇ ਨਾ ਵੀ ਪਸੰਦ ਆ ਮੈਂ ਕੁੱਟ ਕੇ ਦੇ।
ਆ ਜਾਣਾ ਪਸੰਦ। ਨਾ ਨਾ, ਇਹ ਨਹੀਂ।
ਆ ਜਾਣਾ ਪਸੰਦ।
ਆ ਜਾਣ। ਉਹ ਫੋਟੋ ਸਕਰੀਨ ਤੇ ਕੁਝ ਹੋਰ ਹੀ ਦਿਖਦਾ ਤਾ, ਉਹਨਾਂ ਨੂੰ ਲੋਟ ਨਹੀਂ ਦਿਖੀ ਫੋਟੋ।
ਹਾਂ। ਅੱਛਾ।
ਫਿਰ ਮੈਂ ਕਿਹਾ ਵੀ ਤੁਸੀਂ ਫਿਟਿੰਗ ਬਣਵਾ ਲਿਓ ਇਹਦੀ, ਵੀ ਮੈਂ ਲੈਣਾ, ਮੈਨੂੰ ਸੋਹਣਾ ਲੱਗਿਆ ਇਹ।
ਹੂੰ।
ਠੀਕ ਹੈ।
ਵਧੀਆ ਹੁੰਦਾ।
ਤੇ ਇਹਦਾ ਵੀ ਬਿੱਲ ਆ ਜੀ। ਹਾਂ, ਬਿੱਲ ਅੱਜ ਕੱਲ ਮੈਂ ਹਰੇਕ ਚੀਜ਼ ਦੇ ਲਿਆਉਣ ਲੱਗ ਗਈ।
ਜ਼ਰੂਰੀ ਹੈ ਬਿੱਲ ਵੈਸੇ ਚੀਜ਼
ਆ ਲਓ ਜੀ।
ਆਪਾਂ ਲਿਖਣਾ ਵੀ ਸਟਾਰਟ ਕਰ ਦੋ ਨਾਲੇ।
ਹਾਂ।
ਆ ਲਿਖਦੇ ਆ ਜੀ।
ਹਾਂ, ਲਿਖਣਾ ਵੀ ਸਟਾਰਟ ਕਰ ਲਓ।
ਇਹ ਇਹਦੇ ਨਾਲ ਨਾ ਦੁਪੱਟਾ ਦੇਖਿਆ ਸੋਹਣਾ ਸੋਹਣਾ ਤੇ।
ਸਾਰਾ ਮੈਂ ਤਾਂ ਹਿੱਸਾ ਪਸੰਦ ਕਰਿਆ।
ਤੁਹਾਨੂੰ ਕਿਆ ਕਹਿੰਦੇ ਤੇ ਹੋਰ ਵੀ ਆਹ ਸੂਟ ਲੈ ਲਓ।
ਜੇ 2000 ਦਾ।
ਹਾਂ, ਕਿੰਨਾ ਸੋਹਣਾ ਸੂਟ ਹੈ।
ਲਾਈਨਿੰਗ ਵਾਲਾ, ਪਰ ਮੰਮੀ ਨੇ ਕਿੱਥੇ ਪਾਉਣਾ ਲਾਈਨਿੰਗ।
ਓ ਯਾਰ, ਉਹੀ ਤਾਂ ਪੰਗਾ ਏ। ਆ
ਇਸ ਤਰ੍ਹਾਂ ਦੀ ਚੁੰਨੀ ਹੋਵੇ ਨਾ ਨਾਲ ਪਲੇਨ ਸੂਟ।
ਪੁੱਛ ਕੇ ਆਉਂਗੀ ਵੀ ਦੁਕਾਨਦਾਰਾਂ ਨੂੰ।
ਵੀ ਮੇਰੀ ਮਾਤਾ ਕਹਿੰਦੀ ਇਹ ਜਿਹੀ ਚੁੰਨੀ ਹੋਵੇ ਨਾਲ ਪਲੇਨ ਹੋਵੇ ਸੂਟ।
ਨਾ ਨਾ ਕਹਿਣਾ ਵੀ ਚੁੰਨੀ ਦਾ ਰੇਟ ਦੇ ਦੇ, ਸੂਟ ਸਾਫ ਦੇ ਦੇ।
ਮਿਲ ਜਾਂਦੀਆਂ ਤਾਂ ਪ੍ਰਿੰਟ ਚੁੰਨੀਆਂ।
ਹਾਂ, ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ।
ਇਹ ਹੈਗੇ ਜੀ ਸਾਡੀ ਬਲਜਿੰਦਰ ਦਾ।
ਇਹ ਸਾਡੀ ਬੂਆ ਨੂੰ ਇੱਕ ਮਦਰਸ ਡੇ ਤੇ ਗਿਫਟ ਕਰਨਾ ਸੀ, ਜਨਮ ਦਿਨ ਨੂੰ ਵੀ ਆ ਜੀ।
ਜਨਮ ਦਿਨ ਦਾ 31 ਮਈ ਦਾ ਜਨਮ।
ਮਾਸੀ ਕੋਲ ਥੋੜੇ ਜਿਹੇ ਸੇਵਿੰਗ ਪਈ ਤੀ, ਉਹਦੇ ਲਈ ਵੀ ਆ ਜੀ ਇਹ। ਠੀਕ ਆ, ਤਿੰਨੇ ਚਾਰੇ ਚੀਜ਼ਾਂ ਸੀਗੀਆਂ ਜੀ ਇਹ, ਸੇਵਿੰਗ ਵੀ ਪਈਆਂ ਤੀਆਂ, ਉਹੀ ਹੋ ਗਿਆ, ਮਦਰਸ ਡੇ ਵੀ ਹੋ ਗਿਆ, ਵਿੱਚ ਬਰਥਡੇ ਦਾ ਵੀ ਹੋ ਗਿਆ, ਸਾਰਾ ਕੁਛ।
ਹਾਂ।
ਬੂਆ ਸਾਡੀ ਆਪਣੀ ਓ ਆ, ਜੋ ਮਰਜ਼ੀ ਦੇਈ ਜਾਈਏ ਅਸੀਂ। ਠੀਕ ਆ ਜੀ, ਫਿਰ ਓਕੇ, ਬਾਏ ਬਾਏ।
ਆ ਲੋ, ਚੱਕੋ ਪਰਚੀ।